ਉਹ ਕਾਕਾ, ਛੇਤੀ ਆ ਜਾਓ ਮਾੜਾ ਜਿਹਾ, ਉਹ ਮੈਂ ਗਾਹਾਂ ਕਿਸੇ ਹੋਰ ਜਜਮਾਨ ਦੇ ਘਰੇ ਵੀ ਜਾਣਾ ਹੈ, ਮਾੜਾ ਜਿਹਾ ਛੇਤੀ ਕਰ ਦਿਓ।
ਉਹ ਆ ਗਏ ਜੀ, ਆ ਗਏ ਜੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਉਹ ਕਾਕਾ, ਉਹ ਬੜੇ ਧੰਨ ਜੀਵ ਐ ਤੁਸੀਂ, ਬੜੇ ਪਰਉਪਕਾਰੀ ਜੀਵ ਐ ਜਿਹੜੇ ਆਪਣੇ ਪਿੱਤਰਾਂ ਦੀਆਂ ਭਟਕਦੀਆਂ ਰੂਹਾਂ ਦੀ ਸ਼ਾਂਤੀ ਲਈ ਉਪਰਾਲੇ ਕਰਦੇ ਐ। ਖੁਸ਼ ਰਹੋ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਉਹ ਕਾਕਾ, ਉਹ ਖੀਰ ਤਾਂ ਜਮਾ ਫਿੱਕੀ ਐ।
ਉਹ ਪੰਡਤ ਜੀ, ਉਹ ਤੁਹਾਨੂੰ ਪਤਾ ਤਾਂ ਹੈ, ਉਹ ਦਾਦੇ ਸਾਡੇ ਨੂੰ ਸ਼ੂਗਰ ਸੀਗੀ ਕਿੰਨੀ, ਉਹ ਸ਼ੂਗਰ ਨਾਲ ਹੀ ਤਾਂ ਮਰਿਆ ਸੀ ਉਹ।
ਹੈਂ।
ਹੋਰ।
ਉਹ ਚਲੋ ਕੋਈ ਨਹੀਂ। ਆ ਰਾਮ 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 ਰਾਮ। ਉਹ ਕਾਕਾ, ਦਾਲ 'ਚ ਤਾਂ ਨੂਣ ਮਿਰਚਾਂ ਕੁਛ ਨਹੀਂ ਹੈਗਾ, ਜਮਾ ਫੋਕੀ ਐ।
ਉਹ ਪੰਡਤ ਜੀ, ਉਹ ਤੁਹਾਨੂੰ ਪਤਾ ਤਾਂ ਹੈ, ਉਹ ਬੀਪੀ ਤਾਂ ਉਹਨਾਂ ਦਾ ਹਾਈ ਰਹਿੰਦਾ ਸੀ ਕਿੰਨਾ, ਤੇ ਡਾਕਟਰਾਂ ਨੇ ਤਾਂ ਨੂਣ ਮਨਾ ਕੀਤਾ ਹੋਇਆ ਸੀ ਉਹਨਾਂ ਨੂੰ ਜਮਾਂ ਬਿਲਕੁਲ। ਉਹ ਖਾਓ ਪੰਡਤ ਜੀ, ਉਹ ਖਾਓ ਪੰਡਤ ਜੀ, ਝਾਕ ਦਿਓ, ਭੁੱਖ ਲੱਗੀ ਪਈ ਦਾਦੇ ਨੂੰ, ਖਾਓ ਇਹਨੂੰ ਛੇਤੀ। ਉਹ ਪਾਣੀ ਵੀ ਪੀਓ ਪੰਡਤ ਜੀ, ਪਾਣੀ ਪੀਓ, ਛੇਤੀ ਖਾਓ ਇਹਨੂੰ, ਨਿਬੇੜੋ।